ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਪਹਿਲਾਂ ਤਾਂ ਉਹ ਵੀਰਾਂ ਦਾ ਧੰਨਵਾਦ ਆ ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਨੇਗੇ। ਪ੍ਰਮਾਤਮਾ ਵੱਲੋਂ ਉਹ ਸੁੱਖ ਸ਼ਾਂਤੀ ਨਾਲ ਸਹੀ ਸਲਾਮਤ ਹੋਣਗੇ ਸਾਰੇ। ਤੇ ਉਸ ਤੋਂ ਬਾਅਦ ਆਪਣੇ ਜਿਹੜਾ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋਗੇ, ਉਹਦਾ ਤੁਹਾਡਾ ਕੋਟਨ ਕੋਟ ਧੰਨਵਾਦ ਆ। ਆਪਣੇ ਕੋਲੇ ਜਿਹੜਾ ਟਰੈਕਟਰ ਜਲੰਧਰ ਤੋਂ ਆਇਆ ਸੀ ਇਹ ਡਿਸਕ ਬ੍ਰੇਕਾਂ ਖਾਤਰ, ਇਹ ਆਪਾਂ ਕੰਪਲੀਟ ਕਰ ਲਿਆ ਸਾਰਾ। ਜਿੰਨੇ ਕੁ ਇਹਦੇ ਕੰਮ ਕਰਨ ਵਾਲੇ ਸੀ ਉਹ ਸਾਰੇ ਆਪਾਂ ਕਰਤੇ, ਤੇ ਜਿੰਨੇ ਜਿੰਨੇ ਕੰਮਾਂ ਦੀ ਆਪਣੀ ਡਿਊਟੀ ਲਾਈ ਸੀ ਉਹ ਕਰਤੇ ਆਪਾਂ ਸਾਰੇ। ਡਿਸਕ ਬ੍ਰੇਕ ਨੇ ਜਿਹੜੇ ਇਹਦੇ ਵੱਡਾ ਪਲੇਟਫਾਰਮ ਸੀਗਾ, ਫਿਰ ਵੀ ਆਪਾਂ ਇਹਦੇ ਡਿਸਕ ਬ੍ਰੇਕ ਰੈਲੇ ਰੱਖੇ ਨੇ ਗੇ, ਜਿਵੇਂ ਮਰਜ਼ੀ ਤੁਸੀਂ ਐਂ ਲਾਈ ਜਾਓ, ਲੈ ਐ ਮਾੜੇ ਜਿਹੇ ਨਾਲ ਲੱਗਣਗੇ ਬ੍ਰੇਕ। ਤੇ ਨਾਲ ਨਾਲ ਇਹਦੇ ਆਪਾਂ ਜਿਹੜਾ ਹੈਂਡ ਬ੍ਰੇਕਾਂ ਦੀ ਸਹੂਲਤ ਹੈ ਉਹ ਵੀ ਦਿੱਤੀ ਆ, ਦੇਖ ਸਕਦੇ ਤੁਸੀਂ। ਹੈਂਡ ਬ੍ਰੇਕਾਂ ਦੀ ਸਹੂਲਤ ਹੈ ਜਿਹੜੀ ਉਹ ਵੀ ਨਾਲ ਦਿੱਤੀ ਆ। ਲੋਹੇ ਦੀਆਂ ਪਾਈਪਾਂ ਲਾਈਆਂ ਨੇ ਤਾਂ ਆਪਾਂ ਇਹਦੇ। ਤੇ ਵੱਡੀ ਗੱਲ ਇਹ ਆ ਇਹ ਟਰੈਕਟਰ ਦੀ, ਆ ਦਿਖਾਈ ਚੱਲ ਨਾਲ ਦੇ ਸਾਰਾ ਕੁਛ। ਵੱਡੀ ਗੱਲ ਇਹ ਹੈਗੀ ਵੀ ਆਪਣੇ ਕੰਮ ਕਰੇ ਹੋਏ ਦੀ, ਵੀ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਆਂਗੇ ਵੱਢ ਟੁੱਕ ਨਹੀਂ ਕਰਦੇ ਹੈਗੇ ਗੇ। ਤੇ ਇਹ ਨਹੀਂ ਹੈਗਾ ਵੀ ਗ੍ਰਾਈਂਡਰ ਨਾਲ ਇੱਥੋਂ ਵੱਢਤਾ ਟਰੈਕਟਰ, ਇੱਥੋਂ ਵੱਢਤਾ। ਇਹ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਾਂ ਟਰੈਕਟਰ ਨੂੰ ਤਿਆਰ ਕਰਦੇ ਹੁੰਦੇ ਆਂਗੇ। ਤੇ ਕਿਸੇ ਵੀ ਜਗ੍ਹਾ ਦੇ ਉੱਤੋਂ ਤੁਹਾਨੂੰ ਐ ਨਹੀਂ ਲੱਗੂਗਾ ਵੀ ਟਰੈਕਟਰ ਇੱਥੋਂ ਵੱਢ ਟੁੱਕ ਕਰੀ ਹੋਈ ਆ। ਬਿਲਕੁਲ ਸਿੰਪਲ ਜਿਵੇਂ ਕੰਪਨੀ ਵੱਲੋਂ ਟਰੈਕਟਰ ਹੁੰਦਾ ਉਸੇ ਤਰ੍ਹਾਂ ਹੀ ਆਪਣੇ ਕੋਲੇ ਕਿੱਟ ਤਿਆਰ ਹੋਈ ਹੋਈ ਹੈਗੀ ਡਿਸਕ ਬ੍ਰੇਕਾਂ ਦੀ। ਤੇ ਇਹ ਕਈ ਵਾਰੀ ਕਈ ਕਸਟਮਰਾਂ ਦੀ ਡਿਮਾਂਡ ਸੀਗੀ ਵੀ ਤੁਸੀਂ YouTube ਤੇ ਪਾਓ, ਵੀ YouTube ਤੇ ਪਾਉਣੋਂ ਹਟ ਕੇ ਤੁਸੀਂ ਵੀਡੀਓ ਇਕੱਲੇ ਇੰਸਟਾ ਤੇ ਪਾਉਂਦੇ ਹੋਗੇ। ਤੁਹਾਨੂੰ ਪਤਾ ਵੀ ਆਪਣੀ ਜਿਹੜੀ YouTube ਆ ਉਹ Dhanaula Tractor ਦੇ ਨਾਮ ਤੇ ਚੱਲਦੀ ਆ, Dhanaula Tractor ਦੇ ਨਾਮ ਤੇ। ਇੰਸਟਾ ਵੀ Dhanaula Tractor ਦੇ ਨਾਮ ਤੇ ਚੱਲਦਾ ਗਾ। ਇਹ ਕਸਟਮਰਾਂ ਦੀ ਡਿਮਾਂਡ ਦੇ ਉੱਤੇ ਹੀ ਆਪਾਂ ਨੇ ਇਹ ਵੀਡੀਓ ਦੁਬਾਰੇ ਤਿਆਰ ਕਰੀ ਹੈਗੀ। ਵੀ ਸਾਨੂੰ ਉਮੀਦ ਆ ਵੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੂ। ਜਿਵੇਂ ਤੁਸੀਂ ਸਾਨੂੰ ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਹੋ, ਇਹ ਵੀਡੀਓ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਵੋਗੇ। ਤੇ ਟਰੈਕਟਰ ਤੁਸੀਂ ਦੇਖ ਲਓ ਵੀ ਵੱਡੇ ਟਾਇਰ ਨੇ ਸਾਰੇ ਤੇ ਫੁੱਲ ਬ੍ਰੇਕ ਕੰਮ ਕਰਦੇ ਆ ਫੇਰ ਵੀ। ਇਹ ਨਹੀਂ ਹੈਗੇ ਵੱਡੇ ਟਾਇਰਾਂ ਦੇ ਵਿੱਚ ਜਾਂ ਟਰਾਲੇ ਤੇ, ਲੋਕ ਕਹਿੰਦੇ ਗੰਨੇ ਵਾਲੇ ਟਰਾਲੇ ਤੇ, ਗੰਨੇ ਵਾਲੇ ਟਰਾਲੇ ਦੇ ਵੀ ਆਪਣੇ ਬ੍ਰੇਕ ਫੁੱਲ ਕੰਮ ਕਰਨਗੇ। ਕਿਸੇ ਤਰ੍ਹਾਂ ਦੀ ਤੁਹਾਨੂੰ ਬ੍ਰੇਕਾਂ ਦੇ ਵਿੱਚ ਕੋਈ ਦਿੱਕਤ ਨਹੀਂ ਹੋਈ, ਕੋਈ ਆਵਾਜ਼ ਨਹੀਂ ਕਰੂਗਾ ਤੇ ਫੁੱਲ ਬ੍ਰੇਕ ਲੱਗਣਗੇ। ਇਹ ਆਪਣੀ ਗਾਰੰਟੀ ਆ ਤੁਹਾਡੇ ਦੇ ਨਾਲ। ਤੇ ਕਿਉਂਕਿ ਜਿਹੜੀ ਆਪਣੀ ਕਿੱਟ ਹੈਗੀ ਇਹ ਬਿਲਕੁਲ ਜੈਨੂਅਨ ਕਿੱਟ ਤਿਆਰ ਕਰੀ ਹੋਈ ਆ, 5 ਸਾਲਾਂ ਦੀ ਤਪੱਸਿਆ ਦੇ ਨਾਲ ਇਹ ਕਿੱਟ ਤਿਆਰ ਹੋਈ ਆ ਬ੍ਰੇਕਾਂ ਵਾਲੀ। ਕੋਈ ਇਹ ਨਹੀਂ ਹੈਗੀ ਵੀ ਆਪਾਂ ਨੇ ਮਹੀਨੇ 2 ਮਹੀਨਿਆਂ 'ਚ ਤਿਆਰ ਕਰ ਲਈ, 5 ਸਾਲ ਲੱਗ ਗਏ ਇਹਨੂੰ ਪੂਰੇ ਤਿਆਰ ਕਰਨ ਤੇ ਕਿੱਟ ਨੂੰ। ਤੇ ਹੁਣ ਆਪਣਾ ਜਿਹੜੀ ਕਿੱਟ ਆ ਪੂਰੀ ਕਾਮਯਾਬ ਆ ਫੁੱਲ। ਜੇ ਕਿਸੇ ਵੀਰ ਨੇ ਡਿਸਕ ਬ੍ਰੇਕ ਕਰਾਉਣੇ ਹੁੰਦੇ ਆ, ਤੁਹਾਨੂੰ ਪਤਾ ਵੀ ਡਿਸਕ ਬ੍ਰੇਕਾਂ ਦੇ ਵਿੱਚ ਧਨੌਲੇ ਵਾਲੇ ਪੂਰੇ ਮਸ਼ਹੂਰ ਨੇਗੇ ਪ੍ਰਮਾਤਮਾ ਦੀ ਕਿਰਪਾ ਨਾਲ। ਤੇ ਤੁਸੀਂ ਵੀ ਜੇ ਡਿਸਕ ਬ੍ਰੇਕ ਕਰਾਉਣੇ ਆਗੇ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਤੇ ਹੁਣ ਅਸੀਂ ਤੁਹਾਨੂੰ ਬ੍ਰੇਕ ਲਾ ਕੇ ਦਿਖਾਉਂਦੇ ਆਗੇ। ਤੁਸੀਂ ਸਾਰੀ ਵੀਡੀਓ ਦੇਖਣ ਤੋਂ ਬਾਅਦ ਸਾਨੂੰ ਦੱਸਿਓ ਵੀ ਸਾਡੇ ਬ੍ਰੇਕ ਕੀਤੇ ਹੋਏ ਸਹੀ ਨੇਗੇ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ।
ਉਹ ਕਹਿੰਦਾ ਸੀ ਤਿੰਨ ਪੰਜ।